ਆਹੋ, ਮੈਂ ਤੇਰੇ ਵਾਸਤੇ ਵਧੀਆ ਡੱਬਾ ਲੈ ਕੇ ਆਈ ਆ।
ਅੱਛਾ ਚੱਲ ਫਿਰ ਭੂਆ ਅਸੀਂ ਹੋਰ ਲੈ ਦੋਵੇਂ ਕਾਰਡ ਵਾ।
ਕਿਉਂ ਚੰਗਾ ਲੱਗਾ ਵਾ ਤੈਨੂੰ? ਆਹੋ, ਦੋਵੇਂ ਕਾਟ ਵਾ।
ਚੱਲ ਭੂਆ, ਅੱਜ ਕੱਲ ਤੇ ਕਾਰਡ ਹੀ ਬੜੇ ਬੜੇ ਵਧੀਆ ਬਣ ਡੈ ਪਏ ਆ।
ਆਹ, ਹੁਣ ਤਾਂ ਜ਼ਮਾਨੇ ਦੇ ਨਾਲ ਹੀ ਸਭ ਕੁਛ ਵਾ।
ਚੱਲ ਕਿਤੇ ਵੇਖ ਹੀ ਨਾ ਲੈਣ ਭੂਆ।
ਆਹ, ਫੇਰ ਉਹਨਾਂ ਤੋਂ ਤੜਫ ਪੈਣਾ ਵਾ।
ਆਹੋ, ਕੋਈ ਨੀ ਤੂੰ ਨਾ ਟੈਨਸ਼ਨ ਲਈ, ਅਸੀਂ ਬਹੁਤ ਵਧੀਆ ਤਰੀਕੇ ਨਾਲ ਮਿਲਣਾ ਗਿਲਣਾ ਵਾ ਤੈਨੂੰ।
ਕੋਈ ਨੀ, ਜਿੱਦਾਂ ਦਾ ਤੁਸੀਂ ਮਿਲੋਗੇ ਉਦਾਂ ਦਾ ਮੈਂ ਵੀ ਮਿਲੂ ਤੁਹਾਨੂੰ, ਇਹੋ ਜਿਹੀ ਕੋਈ ਗੱਲ ਨਹੀਂ।
ਆਹੋ।
ਉਹ ਬੁਆ, ਸਭ ਠੀਕ ਠਾਕ ਵਾ?
ਹਾਂ, ਬਹੁਤ ਠੀਕ ਠਾਕ ਵਾ।
ਬਣਾਣੇ ਕੱਪੜੇ ਕੁਪੜੇ ਨਹੀਂ ਅਜੇ?
ਥੋੜੇ ਬਹੁਤੇ ਬਣਾ ਲਏ ਆ, ਥੋੜੇ ਬਹੁਤੇ ਬਣਾਉਣ ਡਏ ਆ।
ਆ ਲਓ ਭੂਆ ਜੀ, ਆ ਫੜ ਹੀ ਲਿਓ, ਇਹਨੇ ਮੁੰਡੇ ਨੇ ਨਾ ਡੋਲ ਦੇਣੀ ਜੇ।
ਚੱਲ ਨਹੀਂ ਡੋਲਦਾ, ਉਹ ਆਪਣੇ ਆਰੇ ਲੱਗਾ ਵਾ।
ਆਹੋ।
ਹਾਂ, ਉਹ ਖਾਣ ਡਿਆ ਬਦਾਮ ਕਾਜੂ।
ਤੇ ਹੋਰ ਨਿਆਣੇ ਸਾਡਾ ਬਦਾਮ ਕਾਜੂ ਖਾਣੇ ਆਹ ਖਾ ਕੇ ਵੇਖ ਭੂਆ, ਪੇਕਿਆਂ ਮੇਰਿਆਂ ਤੋਂ ਆਏ ਹੀ ਉਹ, ਵਿੱਚ ਪਾਇਆ ਕੋਕੋਨਟ ਤੇ ਦੇਸੀ ਘਿਓ ਦੇ।
ਉਹਨੇ ਨੀ ਵੇਲਾ ਕਦੀ ਕਿਹਾ ਵੱਡੀ ਨੇ ਵੀ ਮੇਰੇ ਵੀ ਪੇਕਿਆਂ ਤੋਂ ਕੁਛ ਆਉਂਦਾ, ਉਹਨੇ ਨੀ ਕਦੀ ਦੱਸਿਆ।
ਭੂਆ ਦੇ ਕੇ ਨਹੀਂ ਜਾਂਦੇ ਹੋਣੇ ਤੇ।
ਕੀ ਪਤਾ ਦੇ ਕੇ ਨੀ ਜਾਂਦੇ, ਕਿ ਓਦਾਂ ਹੀ ਦਿਲ ਮਾੜਾ, ਦੱਸਣਾ ਹੀ ਨੀ ਕਿਸੇ ਨੂੰ।
ਆਹੋ, ਅੰਦਰ ਅੰਦਰ ਵੜ ਕੇ ਬਥੇਰਾ ਕੋ ਖਾਂਦੀ ਆ।
ਕਈਆਂ ਦਾ ਸੁਭਾਅ ਵੀ ਏਦਾਂ ਦਾ ਨਾ।
ਸੱਚ ਮੰਨਦੇ ਤੇ ਮੈਂ ਤਾਂ ਤੁਹਾਨੂੰ ਦੱਸਾਂ, ਭੂਆ ਨੇ ਤੇ ਕਿਤੇ ਲੱਡੂਆਂ ਵਾਲੀ ਕਰਤੀ ਕਮਾਲ ਸਾਡੇ ਵਾਸਤੇ ਤੇ।
ਹਾਂ। ਹੂੰ।
ਡੱਬਾ ਹੀ ਬਹੁਤ ਸੋਹਣਾ ਵਾ।
ਭੂਆ, ਡੱਬੇ ਬੜੇ ਮਹਿੰਗੇ ਬਣਾਏ, ਸਾਰੇ ਬਣਾਏ ਇਦਾਂ ਦੇ ਹੀ?
ਆਹੋ, ਨਹੀਂ ਚੰਗੇ ਚੰਗੇ ਬਣਾਏ, ਥੋੜੇ ਬਹੁਤੇ ਵਿੱਚ ਛੋਟੇ ਵੀ ਬਣਾਏ ਆ।
ਹੂੰ, ਲੱਡੂ ਕਿਲੋ ਕਿਲੋ ਦਾ ਤੇ।
ਆਹ ਵੇਖ
ਇਹ ਦੇਸੀ ਘਿਓ ਦੇ ਬਣਾਏ ਆ।
ਵੇਖ ਗੁਰਵਰ।
ਹੂੰ।
ਆਹੋ, ਦੂਰੋਂ ਹੀ ਸਮੈਲ ਆਉਣ ਡਈ ਭੂਆ। ਤੇ ਗੱਲ ਸੁਣ, ਜਿਹੜੇ ਉੱਧਰ ਲਿਆਂਦੇ ਲੱਡੂ?
ਉਹ ਇਹਨਾਂ ਨੇ ਲੱਡੂ ਆ, ਲੱਡੀਆਂ ਵਾ, ਲੱਡੂ ਕਾਹਦੇ ਆ? ਲੱਡੂ ਤਾਂ ਆ ਵਾ।
ਅੱਛਾ।
ਉਹ ਇਹਨਾਂ ਨੇ ਹੀ ਆ, ਉਹ ਨੀ ਮੈਂ ਵੱਡੇ ਲਿਆਂਦੇ।
ਤੇ ਭੂਆ ਕੋਈ ਨੀ, ਜੇ ਤੂੰ ਲੱਡੂ ਵੱਡੇ ਲਿਆਂਦੇ ਤੇ ਅਸੀਂ ਵੀ ਗੱਫੇ ਵੱਡੇ ਹੀ ਦੇਣੇ ਇੱਧਰੋਂ।
ਆਹ ਭੂਆ ਕਹਿ ਡਈ, ਕਹਿੰਦੀ ਗਿਆਰਾਂ ਹਜ਼ਾਰ ਰੁਪਏ ਦੇਣਾ ਵਾ।
ਚੱਲ ਕੋਈ ਨੀ।
ਕਦੋਂ?
ਹੂੰ।
ਮੈਂ ਕਿਹਾ ਗਿਆਰਾਂ ਹਜ਼ਾਰ ਰੁਪਈਏ ਵਾਲਾ ਤੇ ਸੂਟ ਹੀ ਲੈਣਾ ਵਾ ਲਾਡੋ ਦਾ।
ਮੈਨੂੰ ਪਤਾ ਵਾ ਧੀ ਪੁੱਤ ਮਿਲਣ ਵਾਲੇ ਦਾ ਵੀ ਤੇ ਨਾ ਮਿਲਣ ਵਾਲੇ ਦਾ ਵੀ, ਇਹ ਮਿਲਣ ਵਾਲੀ ਆ, ਇੰਨਾ ਮੈਨੂੰ ਪਤਾ ਇਹਦਾ।
ਲੱਖ ਦੋ ਲੱਖ ਦਵਾਂਗੇ। ਨਾ ਪਤਾ ਨੀ ਭੂਆ, ਇਹ ਵੀ ਨਾ ਫੌਜ ਚੋਂ ਤੇ ਆਏ ਆ
ਆਹੋ। ਮੈਂ ਫੋਨ ਤੇ ਲੱਗਾ, ਤੈਨੂੰ ਸੁਣਿਆ ਨੀ ਹੋਣਾ, ਇਹ ਫੋਨ ਤੇ ਲੱਗਾ ਹੋਣਾ।
ਸ਼ਾਇਦ।
ਹੂੰ।
ਆ ਲਓ, ਭੂਆ ਲੱਡੂ ਲੈ ਕੇ ਆਈ ਆ, ਤੁਸੀਂ ਸਵਾਦ ਵੇਖ ਲਓ। ਸਾਡੇ ਵਾਸਤੇ ਆਹ ਲੱਡੂ ਤੇ ਉਹਨਾਂ ਵਾਸਤੇ ਆਹ ਸਾਈਜ਼ ਲੱਡੂਆਂ ਦਾ ਤੇ ਐਡਾ ਵੱਡਾ ਡੱਬਾ।
ਉਹ ਨਹੀਂ, ਤੈਨੂੰ ਭੁਲੇਖਾ ਲੱਗਾ ਹੋਣਾ ਵਾ।
ਉਹ ਨਹੀਂ, ਮੈਨੂੰ ਨਹੀਂ ਭੁਲੇਖਾ ਲੱਗਾ। ਉਹ ਜਦੋਂ ਮੈਂ ਅੰਦਰੋਂ ਨਿਕਲਦੀ ਨਾ, ਮੈਂ ਵੇਖ ਲਏ ਉੱਥੇ ਅਗਲੀਆਂ ਖੋਲ ਖੋਲ ਵੇਖਣ ਡਈਆਂ ਸੀ, ਐਡੇ ਐਡੇ ਵੱਡੇ ਲੱਡੂ ਤੇ ਖੋਏ ਵਾਲੇ ਲੱਡੂ ਹੋਣੇ ਆ, ਵਿੱਚ ਜਿਹੜਾ ਜ਼ਿਆਦਾ ਮਟੀਰੀਅਲ ਨਹੀਂ ਪਵਾਈਦਾ ਉਹ ਪਵਾਏ ਆ। ਸਾਡੇ ਵਾਸਤੇ ਜਿਹੜੀ ਉਹ ਮਗਰੋਂ ਥੋੜੀ ਰਹਿ ਗਈ ਹੋਣੀ ਬੂੰਦੀ, ਉਹਦੇ ਵਾਲੇ ਹੋਣੇ ਆ।
ਉਹ Baljit ਇਹ ਤੇ ਸੁਣਿਆ ਸੀ ਵੀ ਆਂਦੇ ਹੁੰਦੇ ਕਿ ਜਿਹੜਾ ਚੰਗੇ ਚੰਗੇ ਨਾ ਨੇਕਦਿਆਂ ਨੂੰ ਪਾ ਦੋ ਤੇ ਜਿਹੜੀ ਰਹਿੰਦ ਖੂੰਹਦ ਆ ਨਾ, ਉਹ ਜਿਹੜੇ ਮਾੜੇ ਮੋਟੇ ਗਰੀਬ ਉਹਨਾਂ ਨੂੰ ਦੇ ਦਾਂਗੇ।
ਆਹੇ ਤੇ ਅਸੀਂ ਕਿਹੜੀ ਰਹਿੰਦ ਖੂੰਹਦ ਸੀ, ਅਸੀਂ ਤੇ ਜਿੱਦਾਂ ਉਹ ਹੀ ਭਰਾ, ਉੱਦਾਂ ਤੁਸੀਂ ਵੀ ਤੇ ਉਹਨਾਂ ਦੇ ਭਰਾ ਸੀ ਨਾ, ਪਰ ਧੀਆਂ 'ਚ ਹੀ ਭੂਆ ਨੇ ਫਰਕ ਪਾਤਾ।
ਪਰ ਕਸੂਰ ਤੇ ਭੂਆ ਦਾ ਨਾ, ਭੂਆ ਨੇ ਫਿਰ ਉਧਰ ਹੀ ਗਈ ਨਾ ਜਿੱਦਾਂ ਚਾਰ ਦੁੱਕੀਆਂ ਦਿਖਦੀਆਂ ਉਹਨੂੰ, ਇਧਰੋਂ ਪਤਾ ਨਾ ਕਿਹਨੇ ਦੇਣਾ ਕੱਖ ਨਹੀਂ।
ਤੇ ਤੁੱਕੀਆਂ ਦੀ ਕਿਹੜੀ ਗੱਲ ਆ, ਇਹ ਤੇ ਆਉਂਦੀਆਂ ਜਾਂਦੀਆਂ ਰਹਿੰਦੀਆਂ ਵਾ, ਇਹ ਕਿਤੇ ਸਦਾ ਬੈਠੀਆਂ ਥੋੜੀ ਰਹਿੰਦੀਆਂ ਵਾ। ਨਾਲੇ ਗਰੀਬੀ ਕਿਹੜੀ ਮਾੜੀ ਚੀਜ਼ ਹੁੰਦੀ ਆ। ਜੇ ਅੱਜ ਭੂਆ ਇੱਥੇ ਖੰਡ ਦੀ ਚਾਹ ਪੀ ਲੈਂਦੀ ਤੇ ਫਿਰ ਕੀ ਸੀ, ਸਾਡੀ ਵੀ ਇੱਜ਼ਤ ਰਹਿ ਜਾਂਦੀ, ਨਾਲੇ ਉਹ ਅਗਲੀ ਦਾ ਚੜੌਤੀ ਹੋ ਗਈ ਕਿ ਨਹੀਂ।
ਉਹ ਚੱਲ ਕੋਈ ਨਹੀਂ, ਕਦੇ ਦਾਦੇ ਦੀਆਂ ਕਦੇ ਪੋਤੇ ਦੀਆਂ, ਕੋਈ ਗੱਲ ਨਹੀਂ।
ਲਓ ਫਿਰ ਆ।
ਮੇਰਾ ਤੈਨੂੰ ਜੀ ਕਰਦਾ ਖਾਣ ਨੂੰ, ਤੂੰ ਲੈ ਜਾ ਮੇਰੇ ਲਾਗੋਂ ਇਹਨਾਂ ਨੂੰ।
ਤੇ ਜੇ ਜੀਵਨ ਉੱਧਰ ਚੱਲ ਗਿਆ ਨਾ, ਉੱਧਰ ਉਹਨੇ ਡੱਬਾ ਵੇਖ ਲਿਆ ਤੇ ਉਹਨੇ ਕਹਿਣਾ ਮੰਮਾ ਇੱਧਰ ਵੱਡਾ ਡੱਬਾ ਨਹੀਂ ਆਇਆ। ਤੇ ਜਦੋਂ ਨਿਆਣੇ ਇਸ ਤਰ੍ਹਾਂ ਦੀਆਂ ਗੱਲਾਂ ਪੁੱਛਦੇ ਨਾ, ਉਦੋਂ ਬੜਾ ਦਿਲ ਪਾੜਦਾ ਜੀ।
ਉਹ ਚੱਲ ਕੋਈ ਨਹੀਂ, ਤੂੰ ਨਾ ਟੈਨਸ਼ਨ ਲੈ, ਹੈ ਤੇ ਭੂਆ ਨੇ ਕੀਤਾ ਮਾੜਾ ਹੀ ਆ। ਚੱਲ ਹੁਣ ਰੋ ਨਾ, ਇਹ ਵੀ ਸਭ ਤੇਰੀਆਂ ਹੀ ਮਿਹਰਬਾਨੀਆਂ ਵਾ, ਇੱਥੇ ਤੱਕ ਤੂੰ ਹੀ ਪਹੁੰਚਾਇਆ ਵਾ ਮੈਨੂੰ।
ਮੈਂ ਕੀ ਕਰਤਾ?
ਉਦੋਂ ਕਿਹਾ ਇਹ ਕੁੜੀ ਨੂੰ ਪਲੱਸ ਟੂ ਕਰਾਤੀ ਬਾ ਠੀਕ ਆ, ਇਹਨੂੰ ਇਹਦੇ ਹੱਥ ਪੀਲੇ ਕਰ ਦਈਏ। ਉਦੋਂ ਨਹੀਂ, ਇਹਨੂੰ ਕੋਰਸ ਕਰਾ ਲਾ, ਇਹਨੂੰ ਡਿਗਰੀ ਕਰਾ ਲਾ। ਅਗਲੀ ਕੋਰਸ ਕਰ ਗਈ, ਡਿਗਰੀ ਕਰ ਗਈ, ਚੰਗਾ ਵਿਆਹ ਕਰਾਤਾ, ਸਾਰਾ ਕੁਝ ਮੇਰਾ ਵੇਚ ਵਟਾ ਕੇ। ਉਹਦੀ ਵੀ ਭੈਣ ਹੀ ਨਾ, ਅਗਲੇ ਨੇ ਗੋਂਗਲੂ ਨੂੰ ਮਿੱਟੀ ਝਾੜਤੀ ਉਦੋਂ ਹੀ ਕਿ ਕਰਜ਼ਾ ਪਾਤਾ ਮੇਰੇ ਸਿਰ ਤੇ, ਚੀਜ਼ਾਂ ਰੱਖ ਲਈਆਂ ਆਪ ਸਾਰੀਆਂ।
ਮੈਂ ਤਾਂ ਭਲਾ ਹੀ ਸੋਚਿਆ ਸੀ, ਮੈਂ ਘਰ ਦੀ ਧੀ ਆ ਕੱਲੀ ਕੱਲੀ, ਪੜ੍ਹ ਲਿਖ ਜਾਊਗੀ ਚੰਗਾ ਘਰ ਬਾਹਰ ਲੱਭ ਜੂਗਾ। ਮੈਨੂੰ ਕੀ ਪਤਾ ਸੀ ਇਹਨਾਂ ਨੇ ਸਾਡੇ ਨਾਲ ਏਦਾਂ ਕਰਨੀ ਆ।
ਉਹਦਾ ਤੇ ਚੰਗਾ ਵੇਖ ਲਿਆ ਤੇ ਗਾੜੀ ਆਪਣੇ ਮੁੰਡੇ ਦਾ ਕੀ ਵੇਖਣਾ ਹੀ ਹੁਣ। ਉਹ ਜਦੋਂ ਚੀਜ਼ਾਂ ਮੰਗਦਾ ਮੈਨੂੰ ਪਤਾ ਵਾ, ਮੇਰਾ ਅੰਦਰ ਬਲੁੰਦਿਆ ਜਾਂਦਿਆ ਵਾ। ਜਾ ਰੱਖ ਲੈ ਇਹਨਾਂ ਨੂੰ, ਮੇਰੇ ਸਾਹਮਣੇ ਨਾ ਵਿਖਾ ਲੈ ਇਹਨਾਂ ਨੂੰ ਮੁੜ ਮੁੜ।
ਪਤਾ ਨਹੀਂ ਭੂਆ ਨੇ ਨਿੱਕੇ ਲੱਡੂ ਪਤਾ ਨਹੀਂ ਕਿਹਨੂੰ ਦਿੱਤੇ ਆ। ਤੇ ਇੱਕ ਚਾਚੀ ਆ, ਚਾਚੀ ਵੀ ਲਾ ਕੇ ਗੱਲਾਂ ਕਰਦੀ ਮੈਨੂੰ। ਪਤਾ ਨਹੀਂ ਮੇਰੇ ਚੋਂ ਕੀ ਕੱਢ ਲੈਣਾ। ਵੈਰ ਮੰਮੀ ਨਾਲ ਪਈ ਆ ਤੇ ਲਾ ਲਾ ਕੇ ਗੱਲਾਂ ਮੈਨੂੰ ਸੁਣਾਉਂਦੀ ਆ। ਚੱਲ ਭੁੱਖ ਬੜੀ ਲੱਗੀ ਸੀ, ਚੱਲ ਜਾ ਕੇ ਲੱਡੂ ਖਾ ਕੇ ਆਉਂਦੇ ਆ। ਨਾਲੇ ਏਡੇ ਏਡੇ ਵੱਡੇ ਹੋਣੇ ਆ ਲੱਡੂ, ਖਾਣ ਦਾ ਵੀ ਨਜ਼ਾਰਾ ਆਉਣਾ।
ਏਡੇ ਏਡੇ ਮੋਟੇ ਲੱਡੂ ਖਾਣਾ, ਭੁੱਖ ਬੜੀ ਲੱਗੀ ਓ। ਚੱਲ ਜਿਹੜੇ ਭੂਆ ਨੇ ਦਿੱਤੇ। ਚੱਲ ਆ ਆ ਵੀ ਨਹੀਂ ਆ, ਫਰਿੱਜ 'ਚ ਹੋਣਾ। ਨਹੀਂ, ਇਹ 'ਚ ਨਹੀਂ ਆ। ਮੰਮੀ, ਮੰਮੀ,
ਹਾਂ ਵੇ, ਕੀ ਕੀ ਬਾਂਗਾ ਮਾਰਨ ਡਿਆ ਵਾ?
ਉਰੇ ਆ, ਭੂਆ ਵਾਲੇ ਲੱਡੂ ਦੇ।
ਕਿਹੜੇ ਭੂਆ ਵਾਲੇ? ਆਹੋ ਦੇ ਕੇ ਗਈ ਭੂਆ ਤੇਰੀ, ਆਹ ਖਾ ਲਾ।
ਉਹ ਨਹੀਂ, ਉਹ ਨਹੀਂ, ਉਹ ਵੱਡੇ ਵੱਡੇ ਲੱਡੂ।
ਹਾਂ ਹਾਂ, ਉਹ ਭਰਾਵਾ ਵੱਡੇ ਵੱਡੇ ਭੂਆ ਤੇਰੀ ਇੱਥੇ ਨਹੀਂ ਲੈ ਕੇ ਆਈ, ਉਹਨਾਂ ਨੂੰ ਦੇ ਕੇ ਆਈ ਆ।
ਐਵੇਂ ਉੱਥੇ ਤੇ ਭੂਆ- ਚਾਚੀ ਏਡੇ ਏਡੇ ਵੱਡੇ ਲੱਡੂ ਫੜੀ ਬੈਠੀ।
ਤੇ ਤੂੰ ਉੱਥੇ ਕੀ ਕਰਨ ਡਿਆ ਸੀ? ਤੈਨੂੰ ਕਿਹਨੇ ਕਿਹਾ ਸੀ? ਤੈਨੂੰ ਉਹਨੇ ਖਾਣ ਨੂੰ ਦਿੱਤੇ?
ਨਹੀਂ।
ਤੇ ਫਿਰ ਉਹਨਾਂ ਦੇ ਮੂੰਹ ਵੱਲ ਵੇਖਣ ਡਿਆ ਸੀ? ਕੀ ਲੋੜ ਪਈ ਤੈਨੂੰ ਜਾਣ ਦੀ? ਤੈਨੂੰ ਮੈਂ ਕਿੰਨੀ ਵਾਰੀ ਕਿਹਾ ਜਦੋਂ ਉਹਨਾਂ ਘਰ ਪ੍ਰਾਹੁਣੇ ਆਏ ਹੋਣ ਉੱਥੋਂ ਨਿਕਲ ਆਇਆ ਕਰ ਐ ਨੂੰ। ਫਿਰ ਉਹਨਾਂ ਨੇ ਕਹਿਣਾ ਇਹਨਾਂ ਦਾ ਨਿਆਣਾ ਭੁੱਖਾ ਵਾ, ਸਾਡੇ ਵੱਲ ਵੇਂਦਾ ਰਹਿੰਦਾ ਵਾ। ਜਦੋਂ ਤੈਨੂੰ ਉਹਨੇ ਖਾਣ ਨੂੰ ਨਹੀਂ ਦਿੱਤਾ ਤੇ ਫਿਰ ਤੂੰ ਉੱਥੇ ਕਾਹਤੋਂ ਖਲੋਤਾ ਰਿਹਾ? ਹੈ ਉਹਦਾ ਤੂੰ ਛਿੱਤਰਾਂ ਦਾ ਕੱਚਾ ਵਾ ਹੈ, ਜਲੂਸ ਕੱਢਦਾ ਆਪਣਾ, ਮਾਂ ਆਪਣੀ ਦਾ ਜਲੂਸ ਕੱਢਦਾ, ਨਾਲੇ ਪਿਓ ਦਾ ਵੀ ਇਹਨਾਂ ਨੇ ਕਦੇ ਕੋ ਵੇਖਿਆ ਹੀ ਨਹੀਂਗਾ। ਹੋਇਆ ਨਾ ਬਿਮਾਰੀ ਪੈਣਾ, ਜਲੂਸ ਕੱਢਦਾ ਹੁੰਦਾ ਹੈ ਨਾ।
ਮਾਮੀ ਨਾ ਕਰ।
ਉੱਥੇ ਲੱਡੂ ਵੇਵੇ ਮੂੰਹ 'ਚ ਪਾਣੀ ਪਾਣੀ,
ਮੰਮੀ।
ਨਹੀਂ, ਉਹਨੂੰ ਕੋਈ ਕੁੱਟੀ ਜਾਂਦੀ ਆ, ਕੀ ਬਿਮਾਰੀ ਆ?
ਉੱਥੇ ਖਲੋਤਾ ਰਹਿੰਦਾ ਨਾ ਤੇ ਮੂੰਹ ਵੱਲ ਵੇਂਦਾ ਰਹਿੰਦਾ ਵੀ ਕੀ ਖਾਂਦੇ ਪੀਂਦੇ ਆ, ਮੈਨੂੰ ਦਿੰਦੇ ਆ ਕਿ ਨਹੀਂ ਦਿੰਦੇ। ਭੂਆ ਏਡੇ ਏਡੇ ਵੱਡੇ ਲੱਡੂ ਲੈ ਕੇ ਆਈ ਤੇ ਸਾਡੇ ਵਾਸਤੇ ਲੈ ਕੇ ਆਈ ਆ ਉਹ।
ਨਹੀਂ ਤੇ ਉਹਦੇ ਵਿੱਚ ਲੱਡੂ ਨਿਕਲੇ, ਕੁੱਟੀ ਜਾਂਦੀ ਉਹਨੂੰ ਹੁਣ ਪਿਓ ਆਪਣੇ ਨੂੰ।
ਵੀ ਉਹ ਉੱਥੇ ਕੀ ਕਰਨ ਗਿਆ ਸੀ ਜਦੋਂ ਉਹਨਾਂ ਦੇ ਘਰ ਪ੍ਰਾਹੁਣੇ ਆਏ ਹੁਣ? ਮੈਂ ਬਥੇਰੀ ਵਾਰੀ ਕਿਹਾ ਨਾ ਏਦਾਂ ਜਲੂਸ ਕੱਢਿਆ ਕਰ। ਤੇ ਉਹਨਾਂ ਦੇ ਮੂੰਹ ਉਹਨਾਂ ਦੇ ਮੂੰਹ ਵੱਲ ਵੇਂਦਾ ਰਹਿੰਦਾ ਤੇ ਖਲੋਤਾ ਰਹੂਗਾ ਨਿਆਣਾ।
ਉਹ ਤਾਂ ਨਿਆਣਾ ਵਾ।
ਮਨਪ੍ਰੀਤ ਵੀ ਏਡੀ ਢੀਠ ਵਾ, ਕਿਤੇ ਨਿਆਣੇ ਨੂੰ ਬਹਿਣ ਨੂੰ ਨਹੀਂ ਆਖਣਾ, ਕੋਈ ਖਾਣ ਨੂੰ ਨਹੀਂ ਦੇਣਾ।
ਉਹ ਜਿਹੜੀ ਰਹੀ ਤੂੰ ਵੀ ਉਹਦਾ ਨਿਆਣੇ ਦੇ ਬਸ ਗੁੱਸਾ ਕਰਦੀ ਰਿਹਾ ਕਰ। ਜਾ ਪੁੱਤ, ਤੂੰ ਪੜ੍ਹ ਪੁੜ ਜਾ ਕੇ ਆਪਣਾ।
ਹੂੰ।
ਕਿੱਡਾ ਪਖੰਡ ਫੜਿਆ ਤੂੰ, ਖਬਰਦਾਰ ਮੁੜ ਕੇ ਨਿਆਣੇ ਨੂੰ ਹੱਥ ਲਾਇਆ ਤੇ।
ਤੇ ਕੀ ਕਰਾਂ, ਮੇਰੇ ਕੋਲ ਨਹੀਂ ਜਰਿਆ ਜਾਂਦਾ। ਘਰੇ ਰਵੇ ਹਾਂ ਆਪਣੇ ਰਮਾਨ ਨਾਲ, ਕੀ ਨਹੀਂ ਮਿਲਦਾ ਇਹਨੂੰ ਖਾਣ ਪੀਣ ਨੂੰ, ਸਭ ਕੁਝ ਦਿੰਨੀ ਆ, ਫੇਰ ਕਾਹਤੋਂ ਖਲੋਤੇ ਰਹਿਣਾ ਹੁੰਦਾ ਜਾ ਕੇ? ਉਹਨਾਂ ਦੇ ਨਿਆਣੇ ਵੰਨ ਸਵੰਨਾ ਖਾਂਦੇ ਰਹਿੰਦੇ, ਲਾਗੇ ਵੇਂਦਾ ਰਹਿੰਦਾ ਉਹਨਾਂ ਦੇ ਮੂੰਹ ਵੱਲ।
ਤੇ ਚੱਲ ਨਿਆਣਾ ਲਾ ਕੇ ਨਿਆਣਾ ਖੇਡਣ ਚੱਲ ਜਾਂਦਾ, ਕੀ ਨੇਰੀ ਆ ਜਾਂਦੀ।
ਜਾਂ ਤੇ ਫਿਰ ਬੰਦਾ ਦੇਵੇ ਵੀ ਨਿਆਣੇ ਨੂੰ ਕੁਛ, ਜਦੋਂ ਇਸ ਤਰ੍ਹਾਂ ਕਰਦਾ ਮੈਨੂੰ ਹੋਰ ਤਰ੍ਹਾਂ ਹੁੰਦਾ, ਮੇਰੇ ਦਿਲ ਨੂੰ ਪਤਾ ਕਿੰਨੀ ਅੱਗ ਲੱਗਦੀ ਆ।
ਤੈਨੂੰ ਵੀ ਕਿਹਾ ਕਿ ਨਾ ਨਾ ਕਰਿਆ ਕਰ ਇਹੋ ਜਿਹੀਆਂ ਗੱਲਾਂ, ਜੋ ਹੋਣਾ ਹੀ ਹੋ ਗਿਆ ਵਾ।
ਤੇ ਭੂਆ ਦੀ ਵੇਖ ਲਓ ਵਿਤਕਰੇ ਦੀ ਗੱਲ, ਇੰਨਾ ਵਿਤਕਰਾ ਪਾਉਂਦੀ ਆ, ਉਹਨੇ ਕਿਹੜੇ ਵਾਧੂ ਗੱਫੇ ਦੇ ਦੇਣੇ ਆ ਇਹਨਾਂ ਨੂੰ।
ਤੇ ਭੂਆ ਲੱਗੇ ਭੁਲੇਖਾ ਵਾ ਤੈਨੂੰ, ਮੈਨੂੰ ਚੰਗੀ ਤਰ੍ਹਾਂ ਪਤਾ ਜਿੱਦਾਂ ਦੀਆਂ ਸਾਡੀਆਂ ਭੂਆ ਹੈਗੀਆਂ।
ਹਾਂ, ਤੇ ਕਿੰਨਾ ਕੁ ਫਰਕ ਪੈ ਚੱਲਿਆ ਸੀ ਜੇ ਉਧਰ ਏਡੇ ਏਡੇ ਵੱਡੇ ਲੱਡੂ ਲੈ ਕੇ ਆਈ ਸੀ ਤੇ ਇੱਥੇ ਮਸਾਂ ਵੱਡੇ ਲੈ ਆਉਂਦੀ, ਮੇਰਾ ਨਿਆਣਾ ਵੀ ਕਿਤੇ ਖੁਸ਼ ਹੋ ਜਾਂਦਾ, ਉਹਨੂੰ ਵੀ ਪਤਾ ਲੱਗ ਜਾਂਦਾ ਵੀ ਵਧੀਆ ਲੱਡੂ ਲੈ ਕੇ ਆਈ ਭੂਆ।
ਹੁਣ ਉਧਰੋਂ ਗੱਫੇ ਜੋ ਮਿਲਨੇ ਆ ਵਿਆਹ ਦੇ।
ਸਵਾਹ ਮਿਲਣੀ ਆ ਸੱਤਾ ਚੁੱਲ੍ਹਿਆਂ ਦੀ।
ਹਾਂ,
ਉਹ ਕਹਿੰਦੇ ਹੁੰਦੇ ਜਿੰਨਾ ਵੱਡਾ ਘਰ ਤੇ ਓਨਾ ਭੁੱਖ ਦਾ ਡਰ। ਉਹ ਇਸ ਤਰ੍ਹਾਂ ਸਾਡੇ ਵਰਗੇ ਵੱਡੇ ਬਣ ਬਣ ਮਰ ਚੱਲੇ ਆ ਤੇ ਉਹਨੇ ਕੱਖ ਵੀ ਨਹੀਂ ਦੇਣਾ।
ਲੋਕਾਂ ਨੂੰ ਦੂਰੋਂ ਦੂਰੋਂ ਭੁਲੇਖਾ ਪੈ ਜਾਣਾ ਵਾ ਵੀ ਉਹ ਵੱਡੀ ਆ ਤੇ ਪਤਾ ਨੀ ਕੀ ਕਰ ਗਈ ਆ।
ਚੱਲ ਖਾਣ ਦੇ ਖਸਮਾਂ ਨੂੰ, ਸਾਨੂੰ ਕੀ ਆ।
ਤੇ ਸਾਡੇ ਵਰਗਿਆਂ ਨੇ ਭਾਵੇਂ ਸਭ ਕੁ ਵੀ ਕਰ ਆਏ ਨਾ, ਫੇਰ ਵੀ ਲੋਕਾਂ ਨੇ ਕਹਿਣਾ ਇਹਨਾਂ ਨੇ ਕੱਖ ਨੀ ਕੀਤਾ ਹੋਣਾ।
ਚੱਲ ਹੁਣ ਕਰਨਾ ਕੀ ਆ, ਮੇਰੇ ਛੇ ਪੰਜੇ ਚ ਪਿਆ ਵਾਂ, ਮੈਨੂੰ ਫਾਇਲ ਲਾਤਾ ਭੂਆ ਨੇ ਆਣ ਕੇ। ਡੱਬਾ ਕਾਹਦਾ ਦੇਗੀ ਲੱਡੂਆਂ ਦਾ, ਇਹ ਡੱਬਾ ਮੈਨੂੰ ਲੱਖ ਡੇਢ ਲੱਖ ਦੀ ਪੈਣਾ ਹੁਣ।
ਮੈਨੂੰ ਤੇ ਆਪ ਨੀ ਸਮਝ ਲੱਗਣ ਡਈ, ਪੈਸਾ ਕਿਤੇ ਆਉਂਦਾ ਦਿਖਦਾ ਨੀ ਆ ਲੋਕਾਂ ਦੀਆਂ ਤੇ ਬੈਂਕਾਂ।
ਵੀ ਚੱਲ ਸੋਨਾ ਬਹੁਤਾ ਸੋਨਾ ਹੁੰਦਾ ਕੋਲ ਤੇ ਉਹ ਚੱਲ ਮੱਥਾ ਡੰਮਦੇ ਭੂਆ ਦਾ, ਕੀ ਆ ਲੈ ਭੂਆ ਘਰੋਂ ਦੋ ਸੂਟ ਦੇ ਦਿੰਦੇ।
ਮੈਂ ਤੇ ਆਪ ਨਕਲੀ ਪਾਈ ਫਿਰਦੀ ਆ, ਤੇ ਜਦੋਂ ਵਿਆਹ ਗਈ ਉਹਨਾਂ ਕਹਿਣਾ ਤੁਹਾਡੇ ਕੋਲ ਕੱਖ ਵੀ ਨੀ ਹੈਗਾ, ਆਪਣੇ ਕੰਨਾਂ 'ਚ ਪਾਉਣ ਜੋਗਾ ਵੀ ਹੈ ਨੀਗਾ। ਸਭ ਕੁਝ ਤੇ ਉਦੋਂ ਇਕੱਠਾ ਕੁੱਠਾ ਕਰਕੇ ਤੇ ਵੇਚ ਛੱਡਿਆ ਤੇ ਕੁੜੀ ਪੜ੍ਹਾ ਕੇ ਤੇ ਉਹ ਮਾਰੀ।
ਚੱਲ ਕੋਈ ਨਹੀਂ, ਵੇਖੀ ਜਾਂਦੀ ਹੈ ਕੀ ਕਰਨਾ ਤੇ ਕੀ ਨਹੀਂ ਕਰਨਾ। ਚੱਲ ਆ ਧੁੱਪੇ ਬਈਏ ਘੜੀ।
ਹੋ ਹੀ ਆਵਾਂ ਇਹਨਾਂ ਵੱਲੋਂ ਵੀ ਘੜੀ, ਆਖਣਗੇ ਉੱਧਰ ਹੀ ਜਾ ਕੇ ਬਹਿ ਗਈ ਆ। ਵੇਖਾਂ ਚਾਖਾਂ ਕੀ ਕਰਦੇ ਆ, ਕੀ ਸਲਾਹ ਕੀਤੀ ਕੋਈ ਵੀ ਆ ਕਿ ਨਹੀਂ।
ਮੈਨੂੰ ਤਾਂ ਭੂਆ ਤਾਂ ਇੰਨਾ ਧੱਪ ਚੜ ਚੜ ਜਾਣ ਡਿਆ ਨਾ, ਜਿਹੜਾ ਕੋਈ ਹਿਸਾਬ ਨੀ।
ਆ ਹੁਣ ਤੈਨੂੰ ਭੂਆ ਦੇ ਧਾਪੀ ਜਰਨਾ ਵਾ।
ਕਾਹਦਾ ਧੱਪ ਚੜ੍ਹਨ ਡਿਆ? ਜੇ ਭੂਆ ਆ ਗਈ ਤਾਂ ਹੁਣ ਧੱਪ ਚੜ੍ਹਨ ਲੱਗ ਪਏ ਆ।
ਉਹ ਨਹੀਂ ਭੂਆ, ਇੱਥੇ ਆਪਣੀਆਂ ਗੱਲਾਂ ਡੰਗਣਾ, ਆ ਜਾ ਬਹਿ ਜਾ ਇੱਥੇ, ਇੱਧਰ ਆ ਜਾ, ਇੱਥੇ ਆ ਜਾ।
ਚੱਲ ਕੋਈ ਗੱਲ ਨਹੀਂ। ਕਾਹਦੇ?
ਭੂਆ ਮੇਰੀ ਗੱਲ ਸੁਣ, ਧੱਪ ਨਾ ਚੜੇ ਤੇ ਹੋਰ ਕੀ ਚੜੇ ਨਾ?
ਹਾਂ ਦੱਸ। ਕਿਉਂ, ਕੀ ਹੋਇਆ ਵਾ?
ਉਧਰ ਤੋਂ ਏਡੇ ਏਡੇ ਵੱਡੇ ਲੱਡੂ ਲੈ ਗਈ, ਜਾਂ ਤੇ ਮੇਰਾ ਨਿਆਣਾ ਨਾ ਨਾ ਜਾਂਦਾ ਤੇ ਨਾ ਮੈਨੂੰ ਪਤਾ ਲੱਗਦਾ। ਮੇਰਾ ਨਿਆਣਾ ਤੇ ਉੱਥੇ ਤੁਰਿਆ ਰਹਿੰਦਾ, ਨਿਆਣੇ ਇਕੱਠੇ ਖੇਡਦੇ ਆ।
ਉਹ ਤਾਂ ਮੈਨੂੰ ਕਿਸੇ ਨੇ ਡੱਬਾ ਦਿੱਤਾ ਤੇ ਉਹ ਕੁੜੀ ਨੇ, ਸਮਰੀਤ ਨੇ ਇੱਕ ਲੱਡੂ ਕੱਢ ਲਿਆ ਇਹਦੇ ਵਿੱਚੋਂ। ਮੈਂ ਕਿਹੜੇ ਉਹਨਾਂ ਨੂੰ ਉਹਨਾਂ ਵਾਸਤੇ ਵੀ ਤੇ ਇਹੋ ਜਿਹੇ ਲਿਆਈ ਆ।
ਨਾ ਮੇਰਾ ਮੁੰਡਾ ਮਾੜਾ ਸੀ ਦੱਸ?
ਮ-
ਭੂਆ ਕਰਦੀ ਤੇ ਤੂੰ ਉਹਦਾ ਭੇਤ ਪਾਈ ਆ।
ਮੈਂ ਨੀ ਕਰਦੀ ਭੇਦ ਭਾ, ਇੱਕੋ ਜਿਹੇ ਲਿਆਂਦੇ ਆ। ਐਵੇਂ ਨਾ ਏਦਾਂ ਕਰਿਆ ਕਰ।
ਆਪ ਤਾਂ ਸਾਨੂੰ ਇੰਨੇ ਇੰਨੇ ਲੱਡੜੀਆਂ ਜੀ ਦੇ ਗਈ ਤੇ ਉਧਰ ਤੂੰ ਏਡੇ ਏਡੇ ਵੱਡੇ ਲੈ ਗਈ, ਵੀ ਦੱਸ ਉਧਰ ਉਹਨਾਂ ਨੇ ਕੀ ਕਰ ਦੇਣਾ ਸੀ ਵੱਧ?
ਰਘਬੀਰ ਸਿਆਂ ਐ ਜਾਣ ਕੇ ਲੜਾਈ ਕਰਨ ਡਈ ਆ। ਉਹ ਤੇ ਮੁੰਡੇ ਕੁੜੀ ਨੇ ਕੱਢ ਲਿਆ ਸਮਰੀਤ ਨੇ, ਹੁਣ ਮੈਂ ਉਹਦੇ ਹੱਥੋਂ ਫੜਦੀ?
ਹੋਰ ਕੋਈ ਤੇ ਭੂਆ ਤੇਰੇ ਲਿਫਾਫੇ 'ਚ ਡੱਬਾ ਹੀ ਹੈ ਨੀ, ਡੱਬਾ ਹੀ ਉਹ ਐਡਾ ਵੱਡਾ ਸੀ, ਇਹਦੇ ਏਡੇ ਵੱਡੇ ਮੈਂ ਤਾਂ ਇੱਥੇ ਹੀ ਲੱਡੂ ਵੇਖ ਲਏ।
ਚੱਲ ਹੁਣ ਚੁੱਪ ਕਰ ਜਾ, ਤੂੰ ਵੀ ਭੂਆ ਨੂੰ ਚਾਹ ਚੂਹ ਪੁੱਛ ਲਾ।
ਹੁਣ ਲੱਡੂਆਂ ਦਾ ਕਲੇਸ਼ ਪਾ ਦੇਣਾ ਵਾ। ਨਹੀਂ, ਚਾਹ ਮੈਂ ਪੀ ਆਈ, ਬੜੀ ਸੇਵਾ ਕੀਤੀ ਮੇਰੀ। ਉਹਦੇ ਪੇਕਿਆਂ ਤੋਂ ਬਿਸਕੁਟ ਆਏ ਸੀ ਬਣੇ, ਉਹਨੇ ਉਹ ਖਵਾਏ, ਬੜੇ ਵਧੀਆ ਸੀ।
ਅੱਛਾ
ਨਾਲ ਉਹਨੇ ਪਿਸਤਾ ਪੁਸਤਾ ਜੋ ਬਦਾਮ ਬਦੂਮ ਬੜਾ ਕੋ ਗਾੜੀ ਰੱਖਿਆ ਉਹਨੇ।
ਆਹੋ ਬਥੇਰੇ ਕੰਟੀਨ
ਭੂਆ, ਗੱਲ ਪਤਾ ਕੀ ਆ, ਸਿਰ ਆਪਣਾ ਮਨਾਈਦਾ ਵਾ ਤੇ ਨਾ ਪੇਕਿਆਂ ਦਾ ਲਾਈਦਾ ਵਾ, ਇਹ ਅੱਜ ਕੱਲ੍ਹ ਰਿਵਾਜ ਹੋ ਗਿਆ ਵਾ।
ਚਲੋ ਭਾਵੇਂ ਉਹਨੇ ਆਪਣਾ ਮਨਾਇਆ ਭਾਵੇਂ ਕਿਸੇ ਦਾ ਮਨਾਇਆ, ਚੱਲ ਸੇਵਾ ਤੇ ਕੀਤੀ ਕਿ ਨਹੀਂ।
ਚੱਲ ਚੰਗੀ ਗੱਲ ਵਾ, ਤੂੰ ਖੁਸ਼ ਹੋ ਗਈ ਭੂਆ?
ਉਹ ਕੰਟੀਨ ਤੇ ਭੂਆ ਲਿਆਉਂਦੀ ਆ ਸਾਰਾ ਸਮਾਨ, ਸਾਨੂੰ ਕਿਹੜਾ ਭੁਲੇਖਾ। ਇਹਨਾਂ ਨੀ ਕਦੀ ਕਿਹਾ ਵੀ ਆਹ ਕਾਰਡ ਤੁਸੀਂ ਵੀ ਲੈ ਲਓ, ਤੁਸੀਂ ਵੀ ਦਿਨਾਂ ਨੂੰ ਧੱਕੇ ਦੇਣ ਦੇ ਜੇ, ਤੁਹਾਡਾ ਵੀ ਕਿਤੇ ਕੁਛ ਸਰ ਜੇ।
ਨਹੀਂ Baljit, ਮੈਂ ਉਹਨੂੰ ਕਿਹਾ ਸੀਗਾ, ਮੈਂ ਕਿਹਾ ਕੁੜੀਏ ਉਹਨਾਂ ਨੂੰ ਸੌਦਾ ਪੱਤਾ ਲਿਆ ਦਿਆ ਕਰ, ਕੋਈ ਗੱਲ ਨਹੀਂ। ਉਹ ਕਹਿੰਦੀ ਭੂਆ ਮੈਂ ਬੜੀ ਵਾਰੀ ਲਿਆ ਕੇ ਦਿੱਤਾ, ਮੁੜ ਕੇ ਪੈਸਾ ਧੇਲਾ ਨਹੀਂ ਮੋੜਦੇ। ਹੁਣ ਇਹ ਤੁਹਾਡੇ ਘਰਦਿਆਂ ਦਾ ਝਮੇਲਾ ਵਾ, ਮੈਂ ਇਹਦੇ ਵਿੱਚ ਕੀ ਕਰ ਸਕਦੀ ਆ? ਮੈਂ ਤਾਂ ਕਹਿੰਦੀ ਇਕੱਠੇ ਰਹੋ, ਰਲ ਮਿਲ ਕੇ ਰਹੋ।
ਅੱਛਾ ਭੂਆ, ਜਿਹੜੀ ਪੈਸੇ ਧੇਲੇ ਦੀ ਗੱਲ ਵਾ ਨਾ, ਵਾਧਾ ਘਾਟਾ ਹੋ ਜਾਂਦਾ। ਉਹਨੂੰ ਵੀ ਪਤਾ ਵਾ ਸਾਡੀ ਫਸਲਵਾੜੀ ਜਦੋਂ ਆਉਂਦੀ ਸੀ ਉਦੋਂ ਪੈਸੇ ਦੇਣੇ। ਫੇਰ ਕੀ ਆ, ਘਰ ਦੇ ਆ, ਜੇ ਘਰ ਦੇ ਹੀ ਇਸ ਤਰ੍ਹਾਂ ਕਰਨ ਤੇ ਬਾਹਰ ਦੇ ਨੇ ਤੇ ਫਿਰ ਆਪੇ ਕਰਨਾ ਹੀ ਕਰਨਾ।
ਚੱਲ ਕੋਈ ਗੱਲ ਨਹੀਂ, ਸੌਦਾ ਵੀ ਤੁਸੀਂ ਖਾ ਕੇ ਸੌਣ ਡਏ ਜੇ, ਐਦਾਂ ਕਾਹਤੋਂ ਕਰਦੀ ਆ? ਕੋਈ ਸੇਰ ਦਾ ਤੇ ਕੋਈ ਪਾ ਦਾ।
ਉਹ ਭੂਆ, ਸਾਨੂੰ ਕਿਸੇ ਦੀ ਗੱਲ ਤੇ ਕੋਈ ਗੁੱਸਾ ਨਹੀਂਗਾ, ਸਾਨੂੰ ਪਤਾ ਸਾਡੇ ਦਿਨ ਮਾੜੇ ਚੱਲਣ ਦੇ ਆ, ਤੇ ਸਿਆਣਿਆਂ ਦੀ ਗੱਲ ਸੱਚੀ, ਜਿਸੇ ਗੁੜ ਹੋਏ ਮੱਖੀਆਂ ਵੀ ਉੱਥੇ ਹੁੰਦੀਆਂ ਵਾ।
ਚੱਲ ਮਾਲਕਾਂ ਨੇ ਇਹਨਾਂ ਨੂੰ ਸੁੱਖ ਦਿੱਤਾ, ਵੇਖਣ ਡਏ ਆ। ਵੇ ਰਘਬੀਰ, ਬਾਰ-ਬਾਰ ਉਹੋ ਹੀ ਗੱਲ ਕਰਨੀ ਕੋਈ ਚੰਗੀ ਲੱਗਦੀ ਆ? ਕਾਹਦੇ ਦਿਨ ਮਾੜੇ, ਬੜੇ ਸੋਹਣੇ ਆ ਦਿਨ, ਕੀ ਹੋਇਆ ਵਾ?
ਉਹ ਭੂਆ, ਪਤਾ ਤਾਂ ਤੈਨੂੰ ਵੀ ਸਾਰਾ ਕੁਝ ਹੈਗਾ ਹੀ ਆ, ਤੇ ਜੇ ਨਹੀਂ ਪਤਾ ਤਾਂ ਦੱਸ ਦੇ।
ਕੋਈ ਗੱਲ ਨਹੀਂ, ਪਤਾ ਤਾਂ ਹੈਗਾ, ਕੋਈ ਗੱਲ ਨਹੀਂ, ਚੰਗੇ ਮਾੜੇ ਦਿਨ ਚੱਲਦੇ ਰਹਿੰਦੇ ਆ। ਜੇ ਮਾੜੇ ਨਹੀਂ ਚੰਗੇ ਨਹੀਂ ਰਹੇ ਤੇ ਮਾੜੇ ਵੀ ਨਹੀਂ ਕਿ ਰਹਿਣੇ, ਤੂੰ ਟੈਨਸ਼ਨ ਨਾ ਲੈ, ਐਵੇਂ ਨਹੀਂ ਏਦਾਂ ਕਰੀਦਾ ਹੁੰਦਾ।
ਉਹ ਭੂਆ, ਦਿਖਣ ਨਹੀਂ ਡਿਆ ਵਾ, ਹੁਣ ਚੰਗੇ ਆਉਣੇ ਕਾਹਦੇ ਸਿਰ ਤੇ ਆ?
ਆਉਣਗੇ ਮੁੰਡਾ ਤੇਰਾ ਪੜ੍ਹਿਆ ਲਿਖ ਕੇ ਜਦੋਂ ਬਾਹਰ ਅੰਦਰ ਚਲ ਗਿਆ, ਆਪੇ ਤੇਰੇ ਦਿਨ ਮੁੜ ਜਾਣੇ ਆ।
ਤੇ ਘਲਾ ਕਾਹਦੇ ਨਾਲ ਦਵਾਂ ਠੀਕਰੀਆਂ ਨਾ?
ਆਪੇ ਚੱਲ ਜਾਣਾ, ਵੇਖੀ ਮਾਲਕ ਨੇ ਹੀਲੇ ਵਸੀਲੇ ਬਣਾ ਦੇਣੇ ਆ। ਤੇ ਨਾਲੇ ਕਿੱਥੇ ਗਈ ਭਾਬੀ, ਕਿੱਥੇ ਗਈ ਆ?
ਆ ਭਾ ਸੋਹਣ ਦੇ ਘਰ ਗਈ ਆ ਗੁਣੇ ਮੱਠੀਆਂ ਵੇਲਣ।
ਲੈ ਤੇ ਉਹਨੂੰ ਨਹੀਂ ਪਤਾ ਵੀ ਭੈਣ ਆਈ ਆ, ਵੀ ਚਾਹੇ ਕੁੜੀ ਆਈ ਆ ਤੇ ਮੈਂ ਤੋਰਨਾ ਵਾ ਉਹਨੂੰ ਚਾਹੇ ਕਿੱਦਾਂ ਵਾ।
ਓਏ ਉਹ ਵੀ ਨਹੀਂ ਹਟਦੇ ਰਾਤ ਦੇ ਫੋਨ ਤੇ ਫੋਨ, ਉਹ ਸਵੇਰੇ ਆਪ ਆਈ ਤੇ ਲੈ ਕੇ ਗਾਂਹ ਗਈ ਉਹ।
ਅਗਲੀ ਸਵਖਤੇ ਹੀ ਖਿਸਕ ਗਈ।
ਦੱਸਿਆ ਸੀ ਉਹਨੂੰ, ਆਂਦੀ ਜਦੋਂ ਕੁੜੀ ਆਊਗੀ ਘਰ ਦੇ ਫੋਨ ਮੈਂ ਛੱਡ ਜੂੰਗੀ।
ਤੇ ਫੇਰ ਹੁਣ ਕੀ ਸਲਾਹ ਸਲੂਹ ਕੀਤੀ ਆ?
ਕੋਈ ਨੀ ਭੂਆ, ਆਵਾਂਗੇ, ਸਲਾਹ ਕਾਹਦੀ ਕਰਨੀ ਆ।
ਆਹੋ, ਉਹ ਤਾਂ ਕਹਿੰਦੀ ਆ ਮਨਪ੍ਰੀਤ ਆਂਦੀ ਵੀ ਮੈਂ ਚੱਲ ਲੱਖ ਦੋ ਲੱਖ ਰੁਪਈਆ ਓਦਾਂ ਹੱਥੋਂ ਹੀ ਦੇ ਦੂੰ, ਜੋ ਮਰਜ਼ੀ ਬਣਾ ਲਿਓ, ਤੇ ਤੁਸੀਂ ਵੇਖ ਲਿਓ ਵੀ ਕੀ ਕਰਨਾ ਤੇ ਕੀ ਨਹੀਂ।
ਤੋਬਾ ਮੇਰੇ ਮਾਲਕਾ, ਲੱਖ ਦੋ ਲੱਖ
ਉਹ ਚੱਲ ਬਈ, ਉਹ ਫੌਜੀ ਆ, ਜੋ ਮਰਜ਼ੀ ਕਰ ਸਕਦੇ ਆ।
ਉਹ ਕਹਿੰਦੀਆਂ ਹੀ ਗੱਲਾਂ ਵਾ।
ਭੂਆ, ਜੋ ਸਾਡੇ ਕੋਲ ਸਰੂ ਬਣੂਗਾ ਅਸੀਂ ਆਵਾਂਗੇ, ਕੋਈ ਗੱਲ ਨੀ, ਤੂੰ ਨਾ ਚਿੰਤਾ ਕਰ।
ਨਹੀਂ, ਹਾਲੇ ਮੈਂ ਰਾਤ ਰਹਿਣਾ ਵਾ, ਕੋਈ ਗੱਲ ਨਹੀਂ, ਤੁਸੀਂ ਸਲਾਹ ਕਰਕੇ ਮੈਨੂੰ ਦੱਸ ਦਿਓ, ਮੈਂ ਵੀ ਘਰ ਆਪਣੇ ਹੀਲਾ ਵਸੀਲਾ ਕਰਨਾ ਵਾ ਵੀ ਕੀ ਹਿਸਾਬ ਕਿਤਾਬ ਆ ਤੁਹਾਡਾ, ਕੀ ਕਿੱਦਾਂ ਦਾ ਵਾ। ਉਹਨੇ ਤੇ ਚੱਲ ਮੈਨੂੰ ਕਹਿ ਦਿੱਤਾ।
ਚੱਲ ਭੂਆ, ਤੂੰ ਹੀ ਦੱਸ ਕੀ ਲੈ ਕੇ ਆਈਏ ਫਿਰ ਹੁਣ।
ਹਾਂ ਹੈ ਤੇ ਮੈਂ ਤੁਹਾਡੇ ਕੱਲ ਕਰਕੇ ਗਈ ਤੇ ਤੁਹਾਨੂੰ ਚੇਤੇ ਭੁੱਲ ਗਏ ਆ? ਮੇਰੇ ਕਿਹਾ ਬਹੁਤੀ ਗੱਲ ਵਾ।
ਤੇ ਫਿਰ ਅਸੀਂ ਤੇ ਤੈਨੂੰ ਦੱਸਤਾ ਕਿ ਅਸੀਂ ਕਰ ਦਾਂਗੇ, ਹੁਣ ਤੈਨੂੰ ਲਿਖ ਕੇ ਤੇ ਮੈਂ ਦੇ ਨਹੀਂ ਦੇਣਾ ਕਿ ਭੂਆ ਇਹੋ ਕੋ ਕਰਕੇ ਦਊਂਗਾ।
ਆਹੋ
ਹੁਣ ਮੈਂ ਪੈਸੇ ਧੇਲੇ ਦਾ ਇੰਤਜ਼ਾਮ ਕਰਨਾ ਕਿਤੇ ਨਾ ਕਿਤੇ।
ਆਹੋ, ਚਲੋ ਕਰ ਲਓ, ਕੋਈ ਨਹੀਂ।
ਭੂਆ ਓਦਾਂ ਮੇਰੀ ਗੱਲ ਸੁਣ, ਤੂੰ ਵੀ ਕੱਛ ਚ ਮੁੰਗਲੀ ਕੱਢ ਮਾਰੀ ਆ। ਜੇ ਕਿਤੇ ਪਹਿਲਾਂ ਵਿਆਹ ਧਰਿਆ ਸੀ ਤਾਂ ਸਾਨੂੰ ਪਹਿਲਾਂ ਦੱਸ ਦਿੰਦੀ ਓ। ਤੈਨੂੰ ਵੀ ਪਤਾ ਵੀ ਵੀ ਸਾਡੇ ਕੋਲ ਕੀ ਆ, ਅਸੀਂ ਵੀ ਤੇ ਹੀਲੇ ਵਸੀਲੇ ਕਰਨੇ ਹੁੰਦੇ ਆ।
ਤੇ Baljit, ਤੈਨੂੰ ਤੁਹਾਨੂੰ ਵੀ ਇੰਨਾ ਪਤਾ ਵੀ ਹੁਣ ਧੀਆਂ ਪੁੱਤ ਜਵਾਨ ਹੋਏ ਤਾਂ ਕਰਨਾ ਹੀ ਆ।
ਆਹੋ, ਸੌ ਥਾਈਂ ਹੀ ਹੱਥ ਡਾਉਣਾ ਤੇ ਫੇਰ ਜਾ ਕੇ ਕਰਕੇ ਆਉਣਾ।
ਉਹ ਚੱਲ ਜਾ ਤੂੰ ਚਾਹ ਲਿਆ, ਭੂਆ ਏਦਾਂ ਕਰਦੀ ਰਹਿੰਦੀ ਆ, ਉੱਠ।
ਭੂਆ ਤਾਂ ਏਦਾਂ ਹੀ ਕਰਦੀ ਰਹਿੰਦੀ ਆਪਦਾ ਤਾਂ।
ਇਹ ਤਾਂ ਹੁਣ ਰਘਬੀਰ ਬਹੁਤਾ ਹੀ ਮਰੂ ਮਰੂ ਕਰੀ ਜਾਂਦੀ ਆ।
ਉਹ ਭੂਆ, ਸਿਆਣਿਆਂ ਦੀ ਗੱਲਾਂ ਸੱਚੀਆਂ ਵਾ, ਇਹ ਰੋਨੀ ਕੋ ਥਾਲੀ 'ਚ ਕੁਛ ਨਹੀਂ ਦੀਦਾ, ਗੱਲ ਆ ਹੀ ਉਹ ਜੇ ਕੋਈ ਦਿਖਦਾ ਹੋਵੇ ਨਾ ਹੁੰਦਿਆਂ ਸੁਣਿਆ ਕੋਈ ਨਹੀਂ ਭੜੂਆ ਖਾਂਦਾ ਹੁੰਦਾ।
ਥਾਲੀ ਭਾਵੇਂ ਅੰਦਰੇ ਅੰਦਰ ਭਰੀ ਹੋਵੇ, ਓਦਾਂ ਹੀ ਨਹੀਂ ਦੇਖਦੀ, ਕਈ ਸ਼ੋਅ ਹੀ ਨਹੀਂ ਕਰਦੇ।
ਚੱਲ ਭੂਆ, ਮੈਂ ਤਾਂ ਨਾ ਤੇਰੀ ਜ਼ਬਾਨ ਸਲੱਖਣੀ ਹੋਵੇ ਕਦੇ।
ਕਿੱਡੇ ਸੋਹਣੇ ਨਿੱਕੇ ਨਿੱਕੇ ਕੱਪੜੇ ਲਏ ਆ, ਕਿੰਨੇ ਸੋਹਣੇ ਲੱਗਣ ਡਏ ਆ ਨਿਆਣਿਆਂ ਦੇ, ਇੱਕੋ ਜਿਹੇ ਲੈਂਦੀ ਆ। ਇਹ ਗੱਲੋਂ ਬੜੀ ਇਹਨੂੰ ਅਕਲ ਵਾ ਵੀ ਕੱਪੜੇ ਬਹੁਤ ਸੋਹਣੇ ਪਾਉਂਦੀ ਨਿਆਣਿਆਂ ਨੂੰ।
ਹਾਏ ਹਾਏ ਮੰਨਿਆ ਕੈਪਰੀ ਜੀ ਸਾਰੀ ਉਧੜੀ ਪਈ ਆ, ਇਹਨੂੰ ਕਿਤੇ ਤੋਪਾ ਹੀ ਲਵਾ ਲਾ, ਗੀਸੇ ਵੀ ਸਾਰੇ ਉਧੜੇ ਪਏ ਆ, ਕੀ ਬਣਿਆ ਕੋਈ ਨਵਾਂ ਹੀ ਲੱਲਾ?
ਭੂਆ ਕੀ ਦੱਸਾਂ ਤੈਨੂੰ।
ਕਿਉਂ ਇੱਥੇ ਹੀ ਕਿਤੇ ਆ ਗਏ ਆ? ਆਹ ਕਿੰਨੇ ਕੁ ਦੀ ਆਉਣੀ ਆ? ਵੇ ਕੀ ਹਾਲ ਇਹਦਾ ਬਣਿਆ, ਸਾਰੇ ਗੀਸੇ ਜਿੱਪਾਂ ਜੁੱਪਾਂ ਉਧੜੀਆਂ ਪਈਆਂ।
ਭੂਆ ਮਹਾ ਨਿਆਣਿਆਂ ਦੇ ਸਰਦੇ ਮੇਰੇ ਕਿੱਥੋਂ ਲੈ ਜਾਂਦੇ ਆ।
ਤੇ ਦਸ ਪੁੱਤ ਜਿਹੜੇ ਕੱਕਾ
ਪੈਸਾ ਕੋਲੋਂ ਤੇ ਲਵਾਂ, ਜੋ ਨੌਕਰੀ ਕਰਦਾ ਸੀ ਤੇ ਜਦੋਂ ਮਾਂ ਪੁੱਤ ਤਨਖਾਹ ਮਗਰੋਂ ਪੈਂਦੀ ਸੁਣਾ ਪਹਿਲਾਂ ਦੇ ਦਿੰਦੇ।
ਉਹ ਕਹਿੰਦੇ ਸਾਡੇ ਕੋਲ ਹੈ ਹੀ ਕੁਛ ਨੀਗਾ।
ਤੇ ਮਾਰਾ ਸਾਰੇ ਦੇ ਖਰਚ ਲਏ ਸਾਂਝੇ ਘਰ 'ਚ ਮੇਰੇ ਪੈਸੇ।
ਦੱਸ ਹੁਣ ਵੀ ਮਰੂ ਮਰੂ ਕਰੀ ਜਾਣ ਡੇ, ਭਾਵੇਂ ਸਾਂਝੇ ਖਾਤੇ 'ਚ ਤੇਰੇ ਹੀ ਖਰਚੇ ਗਏ।
ਤੇ ਹੋਰ ਭੂਆ ਕੀ ਦੱਸਾਂ ਨੂੰ।
ਆਹ ਵੇਖ ਲਓ ਭੂਆ ਜੀ, ਜਿਹੜਾ ਮੈਂ ਸੂਟ ਕਹਿਣ ਡਈ ਸੀ ਆਹ ਦਿੱਤੇ ਜੇ ਸੀਨੇ।
ਅੱਛਾ ਸੋਹਣਾ ਹੋਏ ਵੀ।
ਤੇ ਜਦੋਂ ਕੁੜੀ ਹੋਈ ਉਦੋਂ ਮੈਂ ਇਹਨੂੰ ਯੂਨਿਟ ਨਾਲ ਲੈ ਗਿਆ ਸੀ, ਉੱਥੇ ਵੀ ਖਰਚਾ ਮੇਰਾ ਡਬਲ ਹੋ ਗਿਆ।
ਹਾਂ ਅੱਛਾ ਆਹੋ ਫਿਰ ਤੇ ਪੈਸੇ ਤਾਂ ਲੱਗਦੇ ਹੀ ਆ ਨਾ ਧੀਆਂ ਪੁੱਤਾਂ ਦੇ, ਫਿਰ ਜਦੋਂ ਸਕੂਲੇ ਜਾਣ ਲੱਗ ਪਣ ਬੱਚੇ ਉਦੋਂ ਵੀ ਖਰਚੇ ਤੇ ਫਿਰ ਹੁੰਦੇ ਹੀ ਆ।
ਇੱਕ ਆ ਵੀ।
ਆਹ ਤਨਖਾਹ
ਆ ਵੇ ਮਨਪ੍ਰੀਤ ਇਹਨੂੰ ਆ ਦੋ ਤਿੰਨ ਲਿਆ ਕੇ ਦੇ ਕੈਪਰੀਆਂ ਜੀਆਂ, ਵੇਖ ਮੁੰਡੇ ਦਾ ਕੀ ਹਾਲ ਵਾ, ਜਿੱਪਾਂ ਉਧੜੀਆਂ ਆ, ਮਸ਼ੀਨ ਲੈ ਕੇ ਤੋਪੇ ਲਾ ਦੇ ਚਾਰ ਤੂੰ ਹੀ।
ਭੂਆ ਆਵੇ ਆ ਮੇਰਾ ਆਹ ਪਜਾਮਾ ਵੇ ਆ ਵੇ।
ਹਾਂ ਦੱਸ ਆ ਵੇ ਵੇ ਕੀ ਹਾਲ ਬਣਿਆ।
ਕੀ ਕਰੀਏ ਭੂਆ, ਉਹਨਾਂ ਵਾਂਗੂ ਮਰੂ ਮਰੂ ਨਹੀਂ ਕਰੀਦਾ।
ਤੋ
ਬਾਕੀ ਹੁਣ ਵੇ- ਵੇਖ ਤੂੰ ਹਨਾ ਵੀ ਕਿਤੇ ਆਪਾਂ ਖੁੱਲਾ ਖਰਚ ਲਈਦਾ, ਜਿੱਥੇ ਖਰਚਣਾ ਉੱਥੇ ਖਰਚਣਾ ਹੀ ਆ ਨਾ, ਉੱਥੇ ਰੋ ਰੋ ਕੇ ਥੋੜਾ ਦੱਸਣਾ ਵਾ।
ਖਰਚਣਾ ਹੀ ਆ। ਆਹੋ
ਤੇ ਆਹ ਮਨਜੋਤ ਦੱਸਣ ਦੇ ਤੁਹਾਨੂੰ।
ਭੂਆ ਹੁਣ ਇਹ ਕਰੀ ਕਹੀਏ ਕਿ ਸਾਡੇ ਕੋਲ ਪੈਸਾ ਹੈ ਨਹੀਂ, ਪੈਸਾ ਹੈ ਨਹੀਂ।
ਆਹੋ
ਆਹੋ ਤੇ ਕਿਸੇ ਨੇ ਦੇ ਥੋੜੀ ਜਾਣੇ ਆ।
ਆਹੋ
ਤੇ ਸਾਨੂੰ ਪਤਾ ਕੀ ਕੀ ਕਹਿੰਦੇ ਆ, ਲੈ ਫੌਜੀ ਆ, ਨੌਕਰੀ ਕੀਤੀ, ਤੇਰੇ ਕੋਲ ਪੈਸੇ ਹੈ ਨੀ, ਕੀ ਗੱਲ ਵਾ, ਸਹੁਰੇ ਨੀ ਦੇ ਆਇਆ? ਤੇ ਦੱਸ ਇਹ ਫੌਜੀ ਆ, ਸਦਾਈ ਥੋੜਾ ਹੈਗਾ ਵਾ ਵੀ ਦੱਸ ਮੇਰੇ ਪੇਕਿਆਂ ਨੂੰ ਐਵੇਂ ਦੇਈ ਜਾਊਗਾ ਭਲਾ।
ਹਾਂ ਆਹ ਤੇ ਘਰਾਂ ਦੇ ਓਲੇ ਹੀ ਆ ਨਾ,
ਤੇ ਨਾਲੇ ਹੁਣ ਨਾਲੇ ਹੁਣ ਪੈਨਸ਼ਨ ਕਿੰਨੀ ਕੁ ਲੱਗੀ ਕਿਤੇ।
ਐਵੇਂ ਦਿੱਤੇ ਜਾਂਦੇ ਕਿਤੇ। ਕਿੰਨੀ ਕੁ ਲੱਗੀ ਆ ਇਹ ਤਾਂ ਸੋਚ ਵਾ ਨਾ, ਪਰ ਉਹਨਾਂ ਨੂੰ ਤੇ ਇਹੋ ਹੋਊ ਮਾਰੀ ਜਾਂਦੀ ਆ ਵੀ ਉਹ ਫੌਜੀ ਉਹ ਫੌਜੀ।
ਆਹੋ ਹੀ ਭੂਆ ਵੇਖ ਲਾ ਵੀ ਕਿੰਨਾ ਸੁੱਖ ਵਾ। ਆ ਤੁਸੀਂ ਮੇਰੇ ਲਾਗੋਂ ਆਹ ਕੱਪੜੇ ਹੀ ਜੋੜਤੇ, ਵੀ ਤੁਹਾਡੇ ਸਾਹਮਣੇ ਮੈਂ ਸਵੇਰ ਦੀ ਦੌੜੀ ਫਿਰਦੀ ਆ ਨਾ, ਅਜੇ ਮੈਂ ਮੁੰਡੇ ਦਾ ਸਿਰ ਵਾਹੁਣਾ ਵਾ ਹਨਾ, ਤੇ ਮਾਤਾ ਉੱਧਰ ਬੈਠੀ ਰਹਿੰਦੀ ਆ, ਇਹ ਕੋਈ ਚੱਜ ਦੀ ਗੱਲ ਵਾ?
ਆਹੋ ਕੱਲ ਵੀ ਮੈਂ ਗਈ ਹਾਂ ਤੇ ਘਰ ਨਹੀਂ ਹੈਗੀ, ਹੁਣ ਤੇ ਇੰਨਾ ਨੀ ਪਤਾ ਵੀ ਕੁੜੀ ਘਰ ਆਈ ਹੈ ਤੇ ਮੈਂ ਵੇਖਾਂ ਇੱਥੇ ਵੀ ਨੀ ਫੇਰਾ ਮਾਰਨ ਆਈ।
ਇਹੋ ਹੀ ਆ, ਮਾਤਾ ਦਾ ਕੋਈ ਹਾਲ ਨਹੀਂ, ਗਲੀ ਗੁਆਂਢ ਚੁਗਲੀਆਂ ਕਰਦੀ ਫਿਰਦੀ ਓ, ਦੋ ਮਿੰਟ ਬਾਅਦ ਤੇ ਲੱਭਦੀ ਨਹੀਂ ਆ ਵੀ ਕਿਹਨਾਂ ਦੇ ਘਰ ਚਲ ਗਈ ਆ।
ਤੇ ਭੂਆ ਮੇਰੀ ਆਦਤ ਵਾ ਕਿ ਉਹਨੂੰ ਟੋਕਣਾ ਹੁੰਦਾ ਕਿ ਚੁਗਲੀ ਨਾ ਕਰਿਆ ਕਰ ਆਂਢ ਗੁਆਂਢ ਜਾ ਕੇ।
ਤੇ ਹੋਰ ਚੁਗਲੀਆਂ ਅਗਲੇ ਸਗੋਂ ਦੂਣੀਆਂ ਕਰਕੇ ਦੱਸਦੇ ਆ।
ਤੇ ਹੋਰ ਕੀ ਆ, ਜਦੋਂ ਅਸੀਂ ਜਾਈਦਾ ਵਾ ਉਹਨਾਂ ਦੇ ਘਰ, ਲੈ ਤੁਹਾਡੇ ਘਰ ਤੇ ਆਹ ਮਸਲਾ ਚੱਲਣ ਡਿਆ ਸੀਗਾ, ਅਗਲਿਆਂ ਨੂੰ ਕਿੱਦਾਂ ਪਤਾ ਭਲਾ ਵੀ ਸਾਡੇ ਘਰ ਕੀ ਮਸਲਾ ਚੱਲਣ ਡਿਆ।
ਹੈਂ ਲੈ ਕੀ ਮਸਲਾ ਚੱਲਣ ਡਿਆ।
ਅੱਜ ਕੱਲ ਤੇ ਉਹ ਕੋਠੀਆਂ 'ਚ ਰਹੀਦਾ, ਉਹ ਆਪਣੇ ਘਰ, ਤੇ ਜੇ ਕੋਈ ਆਵੇ ਤੇ ਪਹੁੰਚ ਕੇ ਹੀ ਆਉਂਦਾ ਵਾ।
ਆਹੋ
ਨਾਲੇ ਮੈਂ ਥੋੜ੍ਹੇ ਜਿਹੇ ਰੂਲ ਬਣਾਏ ਆ ਕਿ ਸੁੱਖ ਤੇ ਉੱਠਣਾ, ਕਿਉਂਕਿ ਫੌਜ ਵਿੱਚ ਬਣੇ ਹੁੰਦੇ ਆ।
ਹੂੰ ਹੂੰ
ਆ ਫੋਨ ਆ ਗਿਆ ਭੂਆ ਪਿੰਡੋਂ ਜ਼ਿਆਦਾ।
ਆਹੋ ਪਿੰਡੋਂ ਹੀ ਆ ਗਿਆ ਹੋਣਾ ਵਾ, ਕਹਿੰਦੇ ਹੋਣੇ ਆਈ ਨੀ ਗੀ।
ਚੱਲ ਕੋਈ ਨੀ, ਉਹਨਾਂ ਨੂੰ ਕਿਹਾ ਵੀ ਲੈ ਅੱਜ ਮੈਂ ਆਉਂਗੀ ਸ਼ਾਮਾਂ ਨੂੰ।
ਚੱਲ ਕੋਈ ਨੀ ਬਾਅਦ ਚ ਕਰ ਲੈਣੀ, ਕੋਈ ਨੀ। ਆਹੋ ਸ਼ਾਮਾਂ ਨੂੰ।
ਕੋਈ ਨਹੀਂ। ਕੁੜੀ ਕਰਦੀ ਹੋਣੀ ਨਾ, ਪੁੱਛਦੀ ਹੋਣੀ ਆ ਵੀ ਆਈ ਨੀ ਮਾਤਾ।
ਆਹੋ ਵਿਆਹ ਆਹ ਵਿਆਹ ਦੇ ਸੌ ਤਿਆਰੀਆਂ ਹੁਣ।
ਹਾਂ, ਭੱਜ ਦੌੜ ਆਪ ਹੀ ਕਰਨੀ ਆ।
ਹੂੰ।
ਚੱਲ ਭੂਆ, ਤੂੰ ਇਹਨਾਂ ਦੀ ਗੱਲ ਰਹਿਣ ਦੇ, ਇਹਨਾਂ ਨੂੰ ਤਾਂ ਕੋਈ ਨਹੀਂ, ਮੈਂ ਆਪੇ ਹੀ ਪੁੱਛੂੰ।
ਹਾਂ, ਕੋਈ ਗੱਲ ਨਹੀਂ, ਤੁਸੀਂ ਨਾ ਮਨ ਚ ਲਿਆਓ, ਆਪੇ ਅੱਜ ਨਿਆਣੇ ਕੱਲ ਨੂੰ ਸਿਆਣੇ ਹੋਣੇ, ਕਹਿੰਦੇ ਸ਼ਰੀਕਾ ਬੜਾ ਕੁਛ ਕਹਿੰਦਾ ਹੁੰਦਾ ਵਾ।
ਆਹੋ ਤੇ ਹਾਂਜੀ ਹਾਂਜੀ।
ਹਾਂ, ਤੁਸੀਂ ਆਪਣਾ ਵੇਖੋ, ਜਿੱਦਾਂ ਤੁਹਾਡਾ ਘਰ ਚੱਲਦਾ ਤੁਸੀਂ ਚਲਾਓ।
ਹਾਂ,
ਉਹਨਾਂ
ਕਿਹੜਾ ਨੀ ਜੋ ਆਪਣੇ ਘਰ ਗੱਲ ਕਰਦੇ ਸਾਰੀਆਂ ਹੀ ਪਤਾ ਸਾਨੂੰ।
ਪਤਾ ਵਾ, ਹੋਰ ਭੁਲੇਖਾ ਨਹੀਂ ਹੁੰਦਾ, ਐਵੇਂ ਓਲੇ ਹੀ ਆ ਨਾ।
ਹਾਂ, ਤੇ ਹੋਰ ਚੱਲ ਭੂਆ, ਤੂੰ ਕਰ ਲੈ ਗੱਲ।
ਚੱਲ ਭੂਆ ਕਰ ਲਾ ਗੱਲ ਭੂਆ, ਸੌ ਕੰਮ ਹੁੰਦਾ ਗਈ।
ਹਾਂ, ਚੱਲ ਮੈਂ ਚੁੱਕ ਲਾਂ।
ਠੀਕ ਆ, ਠੀਕ ਆ, ਠੀਕ।
ਹੂੰ, ਚੱਲ ਆਪਾਂ ਘੁੰਮ ਕੇ ਆਈਏ।
ਹੈਲੋ।
ਭੂਆ ਕਾਹਦੀ ਆਈ ਆ, ਟੈਨਸ਼ਨ ਹੀ ਪੈ ਗਈ, ਜਾਣਾ ਹੀ ਪੈਣਾ ਕਿਸੇ ਵੱਲ।
ਤਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਹੋਰ ਉਹਦੇ ਕੀ ਹਾਲ ਵਾ?
ਤਾਈ ਜੀ ਫੋਨ ਨਹੀਂ ਚੁੱਕਦੇ ਡੈਡੀ ਦਾ।
ਉਹ ਫੋਨ ਪੁੱਤ ਸਾਇਲੈਂਟ ਲੱਗਾ ਹੋਣਾ ਕਦੇ।
ਹਾਂਜੀ।
ਹੋਰ ਸੁਣਾ?
ਹੋਰ ਵਧੀਆ ਵਧੀਆ। ਉਹ ਨਹੀਂ ਨਹੀਂ, ਉਹ ਡੈਡੀ ਡੇ ਬੁਲਾਉਣ ਕਰ ਤੁਹਾਨੂੰ।
ਆ ਜਾ, ਲੰਘ ਗਿਆ। ਚੱਲ ਆਉਣਾ।
ਠੀਕ ਹੈ, ਆ ਜਾਓ ਫਿਰ।
ਆਉਣਾ ਆਉਣਾ, ਬਹਿ ਜਾ, ਚਾਹ ਪੀ ਲੈ ਘੁੱਟ ਘੁੱਟ।
ਨਹੀਂ ਨਹੀਂ ਬਾਬਾ।
ਇਹ ਕਿੱਧਰ ਆਇਆ ਸੀ?
ਇਹ ਆਉਣਾ ਕਿੱਧਰ, ਤੈਨੂੰ ਭੁਲੇਖਾ ਵਾ। ਚਾਲੀ ਹਜ਼ਾਰ ਰੁਪਏ ਦੇਣਾ ਵਾ ਇਹਨਾਂ ਦਾ, ਤੇ ਡਿਆ ਸੀ ਫੋਨ ਕਰਨ ਤੇ ਮੈਂ ਫੋਨ ਚੁੱਕਿਆ ਨਾ, ਤੇ ਉਹਨੇ ਮੁੰਡਾ ਮਗਰੇ ਘਲਾਤਾ ਈ ਓ।
ਤੁਸੀਂ ਤੇ ਫੋਨ ਨਹੀਂ ਚੁੱਕਿਆ, ਤੁਹਾਡਾ ਇਰਾਦਾ ਵੀ ਮੈਂ ਬਚ ਜੂੰਗਾ। ਅਗਲੇ ਨੇ ਜਦੋਂ ਮੁੰਡਾ ਹੀ ਘਲਾਤਾ ਤੇ ਫੇਰ ਬੰਦਾ ਕਿੱਦਾਂ ਬਚ ਜੂਗਾ ਭਲਾ?
ਜਾਣਾ ਹੀ ਪੈਣਾ ਹੁਣ, ਕੋਈ ਗੱਲ ਨਹੀਂ, ਲਾਉਣਾ ਕੋਈ ਗੱਲਬਾਤ ਕਰਦਾ, ਮਿੰਨਤ ਤਰਲਾ ਇਹਦਾ ਵੀ। ਇੱਕ ਭੂਆ ਨੇ ਵਕਤ ਪਾਇਆ ਵਾ, ਉਦੋਂ ਇਹਦਾ ਸੁਨਾ ਆ ਗਿਆ ਜੀ ਹੁਣ।
ਮੈਂ ਕਹਿੰਦੀ ਵਾਲ ਵਾਲ ਵਿੱਝਿਆ ਪਿਆ ਕਰਜ਼ੇ ਦੇ ਨਾਲ, ਕਿਹਦੇ ਦਈਏ ਤੇ ਕਿਹਦੇ ਨਾ ਦਈਏ। ਮੈਨੂੰ ਤਾਂ ਲੱਗਦਾ ਵੀ ਪਤਾ ਨਹੀਂ ਕੀ ਬਣੂਗਾ ਸਾਡਾ ਹੈਂ।
ਉਹ Baljit, ਮੈਂ ਤਾਂ ਇੰਨਾ ਅੱਕਿਆ ਪਿਆ ਵਾਂ ਨਾ, ਘਰੋਂ ਬਾਹਰ ਮਗਰੋਂ ਨੇ ਕੋਈ ਨਾ ਕੋਈ ਮੰਗਣ ਵਾਲਾ ਕੀਤਾ ਖਲੋ ਤੇ ਸਾਡੇ ਪੈਸੇ ਦੇ ਦੇ। ਮੇਰਾ ਜੀ ਕਰਦਾ ਕੋਈ ਖਾ ਪੀ ਕੇ ਗਾਂਹ ਜਾਵਾਂ, ਸਿਆਪਾ ਨਿਬੜੇਗਾ।
ਆਹੋ, ਖਾ ਪੀ ਲਓ, ਤੁਸੀਂ ਖਾ ਲੋਗੇ ਤੇ ਸਾਡਾ ਕੀ ਹੋਊਗਾ ਭਲਾ, ਸਾਡਾ ਕੀ ਬਣੂਗਾ? ਹੁਣ ਤੇ ਕਿਸੇ ਨੇ ਪੁੱਛਣਾ ਵੀ ਨੀਗਾ। ਆ ਹੁਣ ਹੀ ਨਹੀਂ ਪੁੱਛਦੇ ਤੇ ਬਾਅਦ ਚ ਇਹਨਾਂ ਨੇ ਸਾਨੂੰ ਕਿੱਥੋਂ ਪੁੱਛ ਲੈਣਾ ਵਾ। ਮਾਤਾ ਓਦਾਂ ਹੀ ਬੋਲੀ, ਉਹਨੂੰ ਕੱਖ ਸੁਣਦਾ ਨਹੀਂ ਹੈਗਾ, ਉਹਨੇ ਸਾਡੇ ਨਾਲ ਕਿੰਨੇ ਕੁ ਜਫਰ ਜਾਲ ਲੈਣੇ ਆ। ਮੇਰੀ ਗੱਲ ਸੁਣੋ, ਹਾਂ ਗੱਲ ਕੀਤੀ ਆ ਨਾ ਤੇ ਫਿਰ ਸਾਨੂੰ ਵੀ ਨਾਲ ਹੀ ਦਓ ਫਿਰ।
ਕੀ ਕਰਾਂ ਫਿਰ ਹੁਣ, ਦੱਸ ਨਾ ਮੈਨੂੰ।
ਆਹ ਫਿਰ ਸਾਰੇ ਜਾਂਦੇ ਰਵਾਂਗੇ, ਕੋਈ ਮਗਰ ਬਚੂਗਾ ਤੇ ਨਾ ਦੁੱਖ ਝਾਕਣ ਨੂੰ।
ਮੈਨੂੰ ਭੂਆ ਦੇ ਖਿਜਾਂ ਆਉਂਦੀਆਂ ਕਿ ਤੂੰ ਚੁੱਪ ਕੀਤੀ ਰਹਿ, ਕਿ ਜੇ ਤੈਨੂੰ ਲੱਖ ਦਿੰਦੇ ਤਾਂ ਉਹਨਾਂ ਕੋਲ ਲੱਖ ਲੈ ਲਾ, ਜੇ ਸਾਡੇ ਕੋਲ ਕਿਤੇ ਹੋਊਗਾ ਤੈਨੂੰ ਦੇ ਦਾਂਗੇ ਤੇਰਾ ਜਿਹੜਾ ਲਿਆ ਵਾ। ਉਹ ਹੋਰ ਬੁਝਾਰਤਾਂ ਪਾਈ ਜਾਣਾ ਕਿ ਮੈਨੂੰ ਦੱਸੋ ਹੀ ਦੱਸੋ, ਕੀ ਦੱਸਾਂ ਉਹਨੂੰ ਹੁਣ ਮੈਂ।
ਮੈਂ ਬਾਬਾ ਮੇਰੀ ਸੁਣੋ ਗੱਲ, ਕੋਈ ਲੋੜ ਨਹੀਂ ਏਡੀ ਵੱਡੀ ਵੱਡੀ ਕਰਨ ਦੀ। ਹੁਣ ਆਪਣੀ ਜਾਨ ਥੋੜੀ ਮਾਰ ਲੈਣੀ ਆਪਾਂ। ਜਿੰਨਾ ਕੁ ਸਾਡੇ ਕੋਲ ਸਰੂ ਬਣੂਗਾ ਓਨਾ ਕੁ ਆਪਾਂ ਕਰ ਆਵਾਂਗੇ, ਕਿਤੇ ਨਹੀਂ ਸਾਨੂੰ ਘਰੋਂ ਕੱਢਦੇ ਲੱਗੀ।
ਚੱਲ ਵੇਖਦੇ ਆ, ਮਾਰਦਾ ਮਿੰਨਤ ਤਰਲਾ ਉਹਦਾ ਤੇ ਹੋਰ ਵੀ ਕਿਸੇ ਨੂੰ ਪੈਸੇ ਪੂਸੇ ਪੁੱਛ ਕੇ ਆਉਣਾ।
ਕਿਹਨੂੰ ਕਿਹਨੂੰ ਪੁੱਛੇ ਬੰਦਾ ਪੈਸੇ।
ਜੀ ਤੇ ਕਿਸੇ ਵੇਲੇ ਮੇਰਾ ਵੀ ਕਰਦਾ ਵਾ, ਮੈਂ ਵੀ ਕੁਛ ਖਾ ਕੇ ਹੀ ਮਰ ਜਾ। ਕੀ ਕਰੇ ਬੰਦਾ, ਦਿਨਾਂ ਨੂੰ ਧੱਕੇ ਦੇਣ ਵਾਲੀ ਗੱਲ ਵਾ, ਜੀਣਾ ਪੈਣ ਡਿਆ ਵੇਖੋ ਵੇਖੀ, ਨਹੀਂ ਤੇ ਜੀਣ ਦਾ ਕੋਈ ਹੱਜ ਨਹੀਂ ਆ। ਪੈਸੇ ਤੋਂ ਬਗੈਰ ਤੇ ਪੈਰ ਨਹੀਂ ਪੁੱਟਿਆ ਜਾਣ ਡਿਆ, ਹੁਣ ਕਿੱਥੋਂ ਮੰਗ ਕੇ ਲਿਆਉਣਗੇ? ਵਾਲ ਵਾਲ ਵਿੱਝਾ ਪਿਆ ਕਰਜ਼ੇ ਦੇ ਨਾਲ, ਤੇ ਇੰਨਾ ਕਿਸੇ ਦਾ ਆਸਰਾ ਨਹੀਂ, ਕੋਈ ਭਾਰ ਹੀ ਸਾਡਾ ਹੌਲਾ ਕਰਦੇ। ਆਉਂਦੇ ਆ ਨਾ, ਇਹੋ ਸਲਾਹ ਕਰਦੇ ਆ ਕਿ ਮਰ ਜਾਈਏਗਾ ਤੇ ਕੰਮ ਹੀ ਨਿਬੜੇ।